ਦੇਖੋ ਜੀ, ਆਲੂ ਬੁਖਾਰਾ ਹੀ ਸਾਰਾ, ਆਲੂ ਬੁਖਾਰਾ ਹੀ ਆਲੂ ਬੁਖਾਰਾ, ਆਲੂ ਬੁਖਾਰਾ ਹੀ ਸਾਰਾ, ਸਾਰਾ ਪੱਕ ਚੱਲਿਆ, ਸਾਰਾ ਔਰਗੈਨਿਕ ਆਲੂ ਬੁਖਾਰਾ ਹੀ। ਓ ਮਾਈ ਗੋਡ, ਵੇਖੋ। ਆਪੇ ਟੁੱਟਦੇ ਜਾਂਦੇ, ਪੱਕੇ ਇੰਨੇ। ਆ ਮੋਟਾ ਆ, ਇਹਦਾ ਫਰਕ ਹੈ ਸਾਈਜ਼ ਦਾ। ਸਾਰਾ ਆਲੂ ਬੁਖਾਰਾ। ਰੋਜ਼ ਤੋੜਦੇ ਆ ਬੰਦੇ ਰੋਜ਼ਾਨਾ, ਪਰ ਕਿੰਨਾ ਕੁ ਤੋੜਨਗੇ? ਫਲ ਹੀ ਇੰਨਾ ਕੁ ਇਸ ਵਾਰ ਤੇ। ਵੇਖੋ ਜੀ, ਲਓ ਲਓ ਆਲੂ ਬੁਖਾਰਾ। ਤਿੰਨ ਸਾਲ ਹੋਏ ਇਹਨਾਂ ਬੂਟਿਆਂ ਨੂੰ ਲਾਇਆਂ ਨੂੰ, ਦੋ ਹਜ਼ਾਰ ਇੱਕੀ ਚ, ਇੱਕੀ, ਬਾਈ, ਤੇਈ, ਚੌਵੀ। ਇੱਕੀ ਚ ਲਾਏ ਸੀ ਪਹਿਲੇ ਸਾਲ, ਤੇ ਬਾਈ ਚ ਥੋੜ੍ਹਾ ਜਿਹਾ ਲੱਗਾ, ਤੇਈ ਚ ਥੋੜ੍ਹਾ ਜ਼ਿਆਦਾ, ਤੇ ਇਸ ਸਾਲ ਤੇ ਵੇਖ ਸਕਦੇ ਤੁਸੀਂ ਕਿੰਨਾ ਫਲ ਆ। ਇਹ ਲੁਧਿਆਣੇ ਯੂਨੀਵਰਸਿਟੀ ਤੋਂ ਲਿਆਂਦੇ ਸੀ ਬੂਟੇ ਦੋ ਹਜ਼ਾਰ ਇੱਕੀ ਚ ਵਿੱਚ। ਆਹ ਸਾਈਜ਼ ਚੈੱਕ ਕਰੋ, ਬਿਲਕੁਲ ਮਿੱਠੇ, ਖਾਣ 'ਚ ਬਹੁਤ ਵਧੀਆ।
ਆ ਵਿੱਚ ਇੱਕ ਬੂਟਾ ਨਾਲ ਦੂਜਾ ਲਾਇਆ, ਇਹ ਨੂੰ ਆਲੂ ਬੁਖਾਰਾ ਹੀ ਆ, ਪਰ ਇਹ ਹੈਗਾ ਫੀਮੇਲ। ਤੇ ਇਹ ਲਾਈਏ ਵਿੱਚ ਇੱਕ ਇੱਕ ਬੂਟਾ ਇਹ ਲਾਉਣਾ ਪੈਂਦਾ ਇੱਕ ਲਾਈਨ ਦੇ ਵਿੱਚ, ਇੱਕ ਲਾਈਨ ਛੱਡ ਕੇ, ਤੇ ਫਿਰ ਲੱਗਦਾ ਫਲ ਇਸ ਤਰ੍ਹਾਂ ਪੂਰਾ ਵਧੀਆ। ਸਾਰਾ ਹੀ ਤੋੜਨ ਵਾਲਾ ਵਾ, ਰੋਜ਼ ਤੋੜਦੇ ਬੰਦੇ, ਪਰ ਲਓ ਜੀ, ਜਿਹੜੇ ਪੱਕੇ ਉਹ ਤੇ ਹੁਣ ਲੱਥੀ ਜਾਂਦੇ, ਆਪੇ ਝੜਦੇ ਜਾਂਦੇ। ਇੱਕ ਵਾਰੀ ਤੋੜ ਲੈਣ ਸਾਰਾ ਤੇ ਚੰਗਾ ਹੀ ਆ, ਨਹੀਂ ਤੇ ਝੜ ਕੇ ਖਰਾਬ ਹੋਊਗਾ। ਹਾਂਜੀ ਭਾਈ, ਸਿਰਾ ਹੋਇਆ ਪਿਆ। ਆ ਵੇਖੋ ਸਹੀ, ਆਹ ਵੇਖੋ ਫਲ ਕਿੰਨਾ, ਇਹਦਾ ਸਾਈਜ਼ ਵੇਖੋ।
ਆਹ ਗਲੀਆਂ ਬਹੁਤ ਮੋਟੇ ਹੈ।
ਹੂੰ ਆਹ ਵੇਖੋ, ਇਹ ਟੁੱਟ ਇਹਨਾਂ ਕੋਈ ਤੋੜ ਨਹੀਂ ਦਿੰਦੇ ਇਹਦੇ, ਕਿਉਂ ਨਹੀਂ ਤੋੜਨ ਦੇ? ਆ ਵੇਖੋ ਭਾਈ, ਸਾਰਾ ਖਰਾਬ ਹੋਣਾ ਜੀ,
ਆਹ ਸਾਰਾ ਪੱਕਾ ਨਾ।
ਵੇਖੋ ਹੈ।
ਹੂੰ ਇੰਡੋ ਹੀ ਪਈ ਹੈ।
ਆਇਓ ਐਨ, ਆਹ ਵੇਖੋ,
ਆਹ ਤੇ ਸਾਰਾ ਹੀ ਆ ਤੇ। ਹਾਂ,
ਆਹ ਵਿੱਚ ਵਿੱਚ ਇੱਕ ਬੂਟਾ ਲਵਾਉਂਦੇ ਆ ਨਾ ਉਹ ਦੂਜਾ ਵੀ ਫਲ ਵਾਸਤੇ ਫੀਮੇਲ।
ਹੂੰ
ਆਹ ਵੇਖੋ ਸਾਈਜ਼ ਛੋਟਾ, ਪਰ ਇਹ ਵੀ ਕੀ ਕਰੀਏ ਹੁਣ, ਭਰਿਆ ਹੀ ਆ ਸਾਰਾ।
ਅੱਗੇ ਨੇ ਪੂਰੇ ਪੱਕੇ ਜਿਆ।
ਆਹ ਵੇਖੋ, ਅੱਗੇ ਟਾਹਣੀ ਹਿਲਾਈ ਮੈਂ ਕਿਤੇ, ਉਹ ਥੱਲੇ ਗਿਰਦੇ ਜਾਂਦੇ ਪੱਕੇ ਜਿਹੜੇ ਜ਼ਿਆਦੇ।
ਆਹੋ, ਨਹੀਂ ਸਾਰੇ ਪੱਕੇ ਆ ਤੇ।
ਹਾਂ,
ਆਹ ਵੇਖੋ ਪੱਕੇ।
ਆਹ ਤਾਂ ਚੁੱਕਿਓ ਭਾਈ ਟਾਹਣੀ ਸਿੱਧੀ ਐਨੂੰ ਕਰੋ, ਵੇਖੋ ਐਨ ਕਰੋ, ਵੇਖੋ
ਠੀਕ ਹੈ।
ਉਹਨੇ ਪੱਤੇ ਨਹੀਂ ਲੱਗਣ ਦੇ ਜਿੰਨੇ ਆ ਏ।
ਆ ਇਧਰ ਆਹ ਵੇਖੋ, ਆਹ ਜਿਆਦੇ ਇਧਰ ਦੇਖੋ, ਗੁੱਸੇ ਹੀ ਆ ਤੇ।
ਹਾਂ ਵੇਖੋ, ਉਹ ਆਜੋ ਮਾੜਾ ਜਿਹਾ ਉੱਥੋਂ ਤੱਕ ਚੱਲਦੇ ਦੇਖਦੇ ਹਾਂ।
ਠੀਕ ਆ, ਪੱਕੇ ਰਿਪੋਰਟਾਂ ਹੈਗੀਆਂ ਤੇ।
ਆਪਾਂ ਕਹੀਏ ਆਪਣੇ ਆ YouTube ਵਾਲਿਆਂ ਨੂੰ ਵੀ ਜੇ ਸਾਡੇ ਕੋਲ ਯਾਰ ਟੁੱਟਣ ਨਹੀਂ ਗਏ ਸਾਡੇ ਬੰਦਿਆਂ ਕੋਲ,
ਆਹੋ, ਜੇ ਕੋਈ ਹੈਗਾ ਚਾਹਵਾਨ ਤੇ
ਜਿੰਨੇ ਕਿਸੇ ਨੇ ਖਰੀਦਣੇ ਤੇ ਆਇਓ
ਖਰੀਦ ਸਕਦਾ, ਉਹ ਬੂਟੇ ਤੋਂ ਖਰੀਦ ਲੈ।
ਬੂਟੇ ਤੋਂ ਹੀ। ਹਾਂ, ਇੱਕ ਤੇ ਉਹ ਹੁੰਦੇ ਪਕਾਉਣੇ, ਇਹਦੇ ਉੱਪਰ ਹੀ ਪੱਕੇ ਆ ਤੇ ਹਿਸਾਬ ਨਾਲ ਬੂਟੇ ਤੇ ਹੀ।
ਸਹੀ ਗੱਲ,
ਵੇਖੋ ਜੀ, ਹੈ ਕੋਈ ਲੋੜ ਨਹੀਂ ਪੈਲ ਪੂਲ ਲਾਉਣ ਦੀ।
ਨੂੰ ਲਾਉਣ ਦੀ ਲੋੜ ਵੀ ਨਹੀਂ ਕੁਛ ਤੇ।
ਵੇਖੋ
ਸਾਰੇ ਤੂੰ ਸਾਰੇ
ਸਾਰੇ ਹੀ ਆ। ਅੱਜ ਤੋੜੇ ਨਾ ਹੈ, ਤੋੜੇ
ਤੋੜੇ ਤੋੜੇ ਤੋੜੇ ਭਾਜੀ ਕਿਤਨਾ ਤੋੜਦੇ ਪੱਕੇ।
ਇੱਕ ਭਾਈ। ਕਿੰਨੇ ਜਾਣੇ ਹੁੰਦੇ ਭਲਾ ਇਹ ਜਿਹੜੇ ਤੋੜਦੇ ਆ?
ਇਹ ਹੈਗੇ ਅੱਠ ਦਸ ਜਾਣੇ ਆ।
ਪਰ ਨਹੀਂ ਆ ਨਾ, ਚਾਹੀਦੇ ਬੰਦੇ ਲੇਬਰ।
ਨਹੀਂ ਗੱਲ ਬਣਦੀ, ਇੰਨੀ ਹੋਰ ਚਾਹੀਦੇ
ਹਾਂ
ਸਾਰੇ ਪੱਕੇ ਆ ਤੇ
ਪੱਕੇ ਆ। ਵੇਖੋ,
ਉਧਰ ਆੜੂਆਂ ਉਹ ਵੀ ਵੇਖ ਕੇ ਸਾਰੇ ਹਨਾ।
ਹਾਂ ਆੜੂਆਂ ਦਾ ਫਿਰ ਉੱਧਰ ਜਾਣਾ ਪੈਣਾ।
ਆ ਉਹ ਵੀ ਨਹੀਂ,
ਚੱਲ ਜਾਂਦੇ, ਕੋਈ ਨਹੀਂ, ਵਿੱਚੋਂ ਵੀ ਲੈ ਲੈਣ ਥੋੜੇ ਜਿਹਾ।
ਇੱਧਰ ਵੀ ਬੜੇ ਆ ਵੀ।
ਤਿੰਨ ਜਾਂ ਚਾਰ ਬੂਟੇ ਆ ਨਾ ਇਹਨੂੰ ਇੱਕ ਲਾਈਨ 'ਚ।
ਪੰਜ ਛੇ ਕਿਲੋ ਆ
ਹਾਂ,
ਇੱਕ ਟਾਹਣੀ ਨੂੰ, ਘੱਟੋ ਘੱਟ ਪੰਜ ਕਿਲੋ
ਘੱਟੋ ਘੱਟ ਹੋਣਗੇ ਪੰਜ ਛੇ ਤੇ ਸਾਰੇ ਬੂਟੇ ਨੂੰ, ਸਾਰੇ ਬੂਟੇ ਨੂੰ ਤੇ ਹੈਂ ਤੀਹ ਚਾਲੀ ਕਿੱਲੋ ਹੋਣਗੇ,
ਸਾਰਿਆਂ ਨੂੰ ਤੇ ਜ਼ਿਆਦੇ ਆ,
ਜ਼ਿਆਦੇ ਹੋਣੇ।
ਪੰਜਾਹ ਸੱਠ ਕਿਲੋ ਹੈਗੇ। ਵਜਨ ਵਾਹਵਾ ਭਾਈ ਇਹਨਾਂ ਦਾ।
ਵੇਖੋ, ਹਾਂ
ਆਹ ਸਾਈਜ਼ ਪੂਰਾ ਆ ਗਏ
ਸਾਰਾ ਥਾਂ ਆਪਣਾ ਦੋ ਕਿੱਲੇ ਆ ਨਾ,
ਦੋ
ਦੋ ਕਿੱਲੇ ਆ ਥਾਂ ਜੀ। ਤੇ ਹੈਗਾ ਸੀ ਅਸਲ ਦੇ ਵਿੱਚ ਇੱਥੇ ਕਿੰਨੂ, ਕਿੰਨੂ ਗਿਆ ਸੁੱਕ, ਤੇ ਅਸੀਂ ਆਖਿਆ ਚਲੋ ਵਿੱਚ ਆਹ ਲਾ ਛੱਡੀਏ, ਤੇ ਪਰ ਇਹ ਤੇ
ਨੂੰ ਜੇ ਜੇਕਾਰ ਹੋ ਗਈ ਤੇ
ਜੈ ਜੈਕਾਰ ਹੋ ਗਈ। ਹਾਂ, ਉਸ ਹਿਸਾਬ ਨਾਲ
ਨਹੀਂ ਭਾਈ, ਫਲ ਵੱਲੋਂ ਨਹੀਂ ਕੋਈ ਕੱਟਦਾ।
ਕੋਈ ਬੂਟਾ ਨਹੀਂ। ਆਹ ਵੇਖੋ ਭਾਜੀ, ਜਿਸ ਤਰ੍ਹਾਂ ਆਹ ਵਾ ਨਾ, ਇਹ ਆਹ ਲਾਈਨ ਆ ਤਿੰਨ ਤੇ ਇੱਕ ਤੇ ਇੱਕ ਬੂਟਾ ਵਿੱਚ ਆਹ ਵਾ, ਤੇ ਹਾਂ ਇਹ ਛੱਡ ਕੇ ਇੱਕ ਫੀਮੇਲ ਆ, ਇਹਦੇ ਨਾਲ ਹੀ ਆਇਆ ਫਲ ਇਹਨਾਂ ਵਾ।
ਹਾਂ ਹਾਂ ਰਾਹ ਵਾ, ਉਹ ਵੇਖੋ, ਆਹ ਛੱਡ ਕੇ ਉਹ ਹੈਗਾ ਕਦੇ
ਜੇ ਇਹ ਵਿੱਚ ਨਾ ਹੋਵੇ ਫੇਰ ਲੱਗੇ ਵੀ ਨਾ, ਲੱਗੇਗਾ, ਪਰ ਉਹ ਕਹਿੰਦੇ ਯੂਨੀਵਰਸਿਟੀ ਵਾਲੇ ਵੀ ਇੰਨਾ ਨਹੀਂ ਲੱਗਣਾ।
ਫਿਰ ਨਹੀਂ ਫਲ ਲੱਗਣਾ ਘੱਟ ਲੱਗੂ।
ਉਸ ਹਿਸਾਬ ਨਾਲ ਹੀ ਉਹ ਜਦੋਂ ਬੂਟੇ ਦਿੰਦੇ ਨਾਲ ਫਿਰ ਉਹਨੇ ਕੁ ਵਿੱਚ ਉਹ ਦੇ ਦਿੰਦੇ ਆ, ਉਹਨੇ ਵਿੱਚ ਉਹ ਦਿੰਦੇ।
ਇੱਕ ਦੋ ਬੂਟੇ ਛੱਡ ਕੇ ਹੈਗਾ ਵਿੱਚ
ਹਾਂ ਲਾਇਆ ਵਿੱਚ। ਸਾਡਾ ਮਾਲੀ ਨਾ ਉਹ ਗਿਆ ਹੈਗਾ ਅੱਜ ਮੱਥਾ ਟੇਕਣ, ਸੰਗਰਾਂਦ ਆ ਨਾ, ਤੇ ਨਹੀਂ ਨਹੀਂ ਤੇ ਉਹਨੇ ਕੱਲ ਆਊਗਾ, ਉਹ ਜਾਣਕਾਰੀ ਪੂਰੀ ਦਊਗਾ।
ਬਾਬੂ ਤੇ ਗਿਆ ਆਊਗਾ ਜਮੀ।
ਵਾਕਿਆ ਭਾਜੀ ਇੱਕ ਟਾਹਣੀ ਨੂੰ ਪੰਜ ਪੰਜ ਕਿਲੋ ਹੈਗਾ ਜੀ।
ਹੈਗੇ ਆ, ਹੈ ਕੋਈ ਸ਼ੱਕ ਨਹੀਂ। ਆਪਾਂ ਕਿੱਥੋਂ ਤੱਕ ਆਏ ਆ ਜੀ? ਇੱਥੋਂ ਆਪਾਂ ਤੇ ਇੱਥੋਂ ਤੱਕ ਹੀ ਆਣਾ ਭਾਈ, ਇੱਧਰੋਂ ਆਏ ਨੂੰ ਤੀਜੇ, ਹਾਂ ਦੋ ਹਿੱਸੇ ਹੋਰ ਹੋਣੇ ਜੇ।
ਤੇ ਜੇ ਸੇ ਦੋ ਸੌ ਰਹਿੰਦੇ
ਆਲੂ ਬੁਖਾਰੇ ਦੇ ਬਾਗ ਜਾਵੇ ਇੱਧਰ ਨੂੰ ਵੀ, ਉੱਧਰੋਂ ਫੇਰ ਆਏ ਨੂੰ।
ਉਦਾਂ ਇਹਨੂੰ ਤੇ ਇਦਾਂ ਹੀ ਇਹਨੂੰ।
ਹਾਂ
ਗਾਈ ਭਾਵੇਂ ਇਹਨੂੰ ਖਵਾ ਦੇਣਾ ਹੀ ਲੱਗ।
ਹਾਂਜੀ,
ਗਾਈ ਚ ਭਾਵੇਂ ਗਾਈ ਦੀ
ਆਹੋ
ਥੋੜੀ ਜਿਹੀ ਖਾਣੀ ਆ।
ਹਾਂ, ਓਕੇ ਜੀ, ਬਾਏ। ਹੁਣ ਬਾਕੀ ਇੰਨਾ ਕੀ ਆਏ ਅੱਜ, ਬਾਕੀ ਕੱਲ੍ਹ ਖਾਵਾਂਗੇ। ਮਾਲੀ ਗਿਆ ਅੱਜ ਮੱਥਾ ਟੇਕਣ ਬਾਬੇ ਬੁੱਢੇ, ਆਊਗਾ ਤੇ ਫਿਰ ਬਾਕੀ ਕੱਲ੍ਹ ਨੂੰ ਖਾਵਾਂਗੇ ਸਾਰਾ ਘੁੰਮ ਕੇ, ਸਾਰਾ ਉਹ ਦੱਸੂ। ਹਾਂ।